ਆਤਮ ਜਿਣੈ ਸਗਲ ਵਸ ਤਾ ਕੈ।
ਉਹੀ ਸੂਰਮਾ ਬਹਾਦਰ ਯੋਧਾ ਕਹੀਦਾ ਹੈ। ਤਿੰਨ ਤਰ੍ਹਾਂ ਦੇ ਸੂਰਮੇ, ਰਥੀ, ਮਹਾਰਥੀ, ਅਤਿ ਰਥੀ। ਰਥੀ ਹਜ਼ਾਰ ਦਾ ਮੁਕਾਬਲਾ ਕਰਕੇ ਜਿੱਤ ਪ੍ਰਾਪਤ ਕਰੇ, ਮਹਾਰਥੀ ਦਸ ਹਜ਼ਾਰ, ਅਤਿ ਰਥੀ ਲੱਖਾਂ ਦਾ। ਗੁਰੂ ਕੀ ਸੰਗਤ ਵਿੱਚ ਬੈਠ ਕੇ ਉਪਦੇਸ਼ ਸੁਣਨਾ ਮਨ ਨੂੰ ਇਕਾਗਰ ਕਰਕੇ, ਜੇ ਤਾਂ ਤੁਹਾਡੀ ਇਕਾਗਰਤਾ ਫੇਰ ਤਾਂ ਜਿੰਨੀ ਕਥਾ ਸੁਣੀ ਹੈ ਬਾਹਰ ਇੱਕ ਇੱਕ ਅੱਖਰ ਜਾ ਕੇ ਯਾਦ ਰਹੂਗਾ, ਆਪਣੇ ਪਰਿਵਾਰ ਨੂੰ ਵੀ ਸੁਣਾਉਂਗੇ। ਜੇ ਸੁਣਿਆ ਨਹੀਂ ਨਾ ਇਕਾਗਰਤਾ ਨਾਲ ਤਾਂ ਇੱਕ ਅੱਖਰ ਦਾ ਅਰਥ ਵੀ ਚੇਤੇ ਨਹੀਂ ਰਹਿਣਾ। ਜਿਹੜਾ ਸੰਗਤ ਵਿੱਚ ਪੂਰਾ ਮਨ ਨੂੰ ਇਕਾਗਰ ਕਰਕੇ ਕੀਰਤਨ ਕਥਾ ਸੁਣਦਾ ਉਹ ਰਥੀ ਸੂਰਮਾ ਹੈ ਭਾਈ। ਔਰ ਮਹਾਰਥੀ ਸੂਰਮਾ ਜਿਹੜਾ ਮੰਨਣ ਕਰਦਾ ਜੀਵਨ ਦੇ ਵਿੱਚ, ਔਰ ਅਤਿ ਰਥੀ ਸੂਰਮਾ ਹੈ ਜਿਹਨੇ ਨਿਧਿਆਸਨ ਕੀਤਾ, ਕਮਾਈ ਕੀਤੀ ਹੈ ਔਰ ਵਾਹਿਗੁਰੂ ਦੇ ਸਰੂਪ ਦੇ ਵਿੱਚ ਲਿਵਲੀਨਤਾ ਪ੍ਰਾਪਤ ਕੀਤੀ ਹੈ। ਸੋ ਬਈ ਇਹ ਐਸੇ ਸੂਰਮੇ ਵੀ ਗੁਰੂ ਘਰ ਦੇ ਵਿੱਚ ਅਣਗਿਣਤ ਹਨ, ਹੋਏ ਵੀ ਹੈ। ਸੋ ਮਹਾਰਾਜ ਕਹਿੰਦੇ ਹੂੰ ਬਈ ਜਿਨ੍ਹਾਂ ਨੂੰ ਰੰਗ ਪ੍ਰੇਮ ਲੱਗ ਗਿਆ, ਜਿਨ੍ਹਾਂ ਨੂੰ ਭਗਤੀ ਦਾ ਰੰਗ ਲੱਗ ਗਿਆ, ਪਰਮੇਸ਼ਰ ਦੀ ਬੰਦਗੀ ਦਾ, ਸਿਮਰਨ ਦਾ, ਬਾਣੀ ਦਾ ਰੰਗ ਲੱਗ ਗਿਆ, ਕਲਯੁਗ ਦੇ ਵਿੱਚ ਉਹੀ ਅਸਲ ਸੂਰਮੇ ਕਹੀਦੇ ਹਨ। ਆਤਮ ਜਿਣੈ ਸਗਲ ਵਸ ਤਾ ਕੈ, ਜਿਨ੍ਹਾਂ ਨੇ ਆਪਣੇ ਮਨ ਨੂੰ ਜਿੱਤ ਲਿਆ, ਸਾਰਾ ਕੁਝ ਉਹਨਾਂ ਦੇ ਵੱਸ ਵਿੱਚ, ਮਨ ਉੱਤੇ ਇੰਨਾ ਵੱਡਾ ਕੰਟਰੋਲ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਜੀ ਦਾ, ਕਿ ਉਸ ਸਮੇਂ ਦੀ ਹਕੂਮਤ ਕਹਿੰਦੀ ਸੀ ਤੁਸੀਂ ਜਿੱਡੀ ਵੱਡੀ ਮਰਜ਼ੀ ਕੇਂਦਰ ਦੀ ਵਜ਼ੀਰੀ ਲੈ ਲਓ, ਪੰਜਾਬ ਦੇ ਮੁੱਖ ਮੰਤਰੀ ਬਣ ਜਾਓ, ਜਿੰਨਾ ਪੈਸਾ ਚਾਹੀਦਾ ਦੇ ਦਿੰਨੇ ਆ। ਮਹਾਂਪੁਰਖਾਂ ਨੇ ਇੱਕੋ ਗੱਲ ਕਹੀ ਸੀ ਕਿ ਮੈਂ ਆਪਣੀ ਕੌਮ ਦੇ ਹੱਕਾਂ ਦੀ ਖਾਤਰ ਆਵਾਜ਼ ਬੁਲੰਦ ਕਰਨ ਤੋਂ ਕਦੇ ਪਿੱਛੇ ਨਹੀਂ ਹਟ ਸਕਦਾ। ਕੌਮ ਦੀ ਖਾਤਰ ਮੈਨੂੰ ਜਾਨ ਵੀ ਦੇਣੀ ਪਈ, ਜਾਨ ਵੀ ਦਿਆਂਗਾ, ਪਰ ਮੈਂ ਤੁਹਾਡੇ ਲਾਲਚਾਂ ਨੂੰ ਜਰਨੈਲ ਸਿੰਘ ਆਪਣੀ ਜੁੱਤੀ ਦੀ ਨੋਕ ਨਾਲ ਠੁਕਰਾਉਂਦਾ। ਸੋ ਸਾਧ ਸੰਗਤ ਜੀ, ਇਹ ਮਨ ਜਿੱਤਿਆ ਹੋਇਆ ਸੀ, ਇੰਨਾ ਮਨ ਜਿੱਤਿਆ ਉਹਨਾਂ ਨੇ, ਨਾ ਖਾਣ ਦਾ, ਨਾ ਪਹਿਨਣ ਦਾ, ਨਾ ਸੰਸਾਰ ਦੇ ਸੁੱਖ ਭੋਗਣ ਦਾ, ਲੇਸ ਮਾਤਰ ਵੀ ਉਹਨਾਂ ਦੇ ਅੰਦਰ ਕੋਈ ਲਪਾਈ ਮਾਨਗੀ ਨਹੀਂ ਸੀ। ਸੋ ਇਸ ਕਰਕੇ ਬਈ ਉਹਨਾਂ ਨੇ ਆਪਣਾ ਮਨ ਜਿੱਤਿਆ ਹੋਇਆ ਸੀ, ਮਨ ਨੂੰ ਵਸ ਵਿੱਚ ਰੱਖਿਆ ਹੋਇਆ ਸੀ।
ਇਉਂ ਬਈ ਮਹਾਰਾਜ ਕਹਿੰਦੇ ਆ, ਆਤਮ ਜਿਣੈ ਸਗਲ, ਜਿਹੜਾ ਮਨ ਨੂੰ ਫਰੀਦਾ ਆਪ ਸਵਾਰੈ ਮੈਂ ਮਿਲੈ, ਮੈਂ ਮਿਲਿਆ ਸੁਖ ਹੋਏ, ਜੇ ਤੂੰ ਮੇਰਾ ਹੋਏ ਰਹੈ ਸਭ ਜਗ ਤੇਰਾ ਹੋਏ। ਸਭ ਤੋਂ ਔਖਾ ਮਨ ਨੂੰ ਹੀ ਜਿੱਤਣਾ ਹੈ। ਸੋ ਭਾਈ ਇੰਦਰ ਨੂੰ ਕੋ ਖੈਚਿਓ ਗਨ, ਜੀਤ ਕੀਨੋ ਹਾਥ ਮਨ, ਪਰ ਉਪਕਾਰ ਹੀ ਲਓ ਤਨ ਭਾਈਅਤ ਹੈ। ਇਹ ਸੰਤ ਦੀ ਅਵਸਥਾ ਵਿਦਵਾਨਾਂ ਨੇ ਕਥਨ ਕੀਤੀ ਹੈ। ਸੋ ਇਉਂ ਜਿਨ੍ਹਾਂ ਨੇ ਭਾਈ ਆਪਣਾ ਮਨ ਵਸ ਵਿੱਚ ਕਰ ਲਿਆ, ਮਨ ਨੂੰ ਜਿੱਤ ਲਿਆ, ਉਹੀ ਸੂਰਮੇ ਕਹੀਦੇ ਹਨ ਅਸਲੀ ਤਾਂ।
ਜਾ ਕਾ ਸਤਿਗੁਰ ਪੂਰਾ।
ਹਾਂਜੀ, ਮਨ ਕਿਵੇਂ ਜਿੱਤ ਸਕਦੇ ਆ? ਕਹਿੰਦੇ ਜਿਨ੍ਹਾਂ ਦਾ ਗੁਰੂ ਪੂਰਾ, ਪੂਰੇ ਗੁਰੂ ਦੀ ਓਟ ਆਸਰਾ ਜਿਨ੍ਹਾਂ ਨੇ ਲੈ ਲਿਆ, ਉਹ ਭਾਈ ਮਨ ਨੂੰ ਵੀ ਜਿੱਤ ਲੈਂਦੇ ਆ। ਪੂਰਾ ਗੁਰੂ ਉਹਨਾਂ ਤੇ ਕਿਰਪਾ ਕਰ ਦਿੰਦਾ, ਮਨ ਵੀ ਉਹਨਾਂ ਦੇ ਅਧੀਨ ਹੋ ਜਾਂਦਾ, ਮਨ ਵੀ ਆਪਣੀ ਮਰਜ਼ੀ ਨਾਲ ਕੋਈ ਫੁਰਨਾ ਨਹੀਂ ਉਠਾ ਕੇ ਉਹਨਾਂ ਦੇ ਮਨ ਵਿੱਚ ਕੋਈ ਤਮਾ, ਕੋਈ ਲਾਲਚ, ਕੋਈ ਇੱਛਾ, ਕੋਈ ਮਨ ਦੀ ਭਟਕਣਾ ਪੈਦਾ ਨਹੀਂ ਹੋਣ ਦਿੰਦਾ।
ਠਾਕੁਰ ਗਾਈਐ ਆਤਮ ਰੰਗ।
ਇਸ ਕਰਕੇ ਵੀ ਜੇ ਆਤਮਾ ਦੇ ਉੱਤੇ ਵਾਹਿਗੁਰੂ ਦਾ ਰੰਗ ਮਨ ਦੇ ਉੱਤੇ ਚੜਾਉਣਾ, ਭਾਵ ਜਾ ਕੋ ਹਰ ਰੰਗ ਲਾਗੋ ਇਸ ਜੁਗ ਮੈਂ। ਜੇ ਸੂਰਮੇ ਬਣਨਾ, ਜੇ ਰੰਗ ਲਾਉਣਾ, ਫਿਰ ਮਹਾਰਾਜ ਉੱਤਰ ਦਿੰਦੇ ਆ ਵੀ ਜੋ ਠਾਕਰ ਸੁਆਮੀ ਮਾਲਕ ਹੈ ਸਾਰਿਆਂ ਦਾ, ਉਸ ਵਾਹਿਗੁਰੂ ਦੇ ਗੁਣ ਗਾਇਆ ਕਰ ਰੰਗ ਪ੍ਰੇਮ ਦੇ ਨਾਲ। ਪ੍ਰੇਮ ਬੜਾ ਕਠਿਨ ਹੈ, ਜੇ ਪ੍ਰਾਪਤ ਹੋ ਜਾਏ ਕਿਤੇ, ਸਾਧਨਾ ਕੀਤਿਆਂ ਤੋਂ ਬਿਨਾਂ ਕਿਰਪਾ ਨਹੀਂ ਹੁੰਦੀ। ਸੋ ਇਸ ਕਰਕੇ ਵੀ ਸਿੱਖਾਂ ਜੇ ਆਤਮ ਰੰਗ ਪ੍ਰਾਪਤ ਕਰਨਾ ਜਾਂ ਆਤਮਾ ਤੇ ਰੰਗ ਚੜਾਉਣਾ, ਫਿਰ ਵਾਹਿਗੁਰੂ ਦੇ ਗੁਣ ਗਾਇਆ ਕਰ, ਵਾਹਿਗੁਰੂ ਦਾ ਭਜਨ ਕਰਿਆ ਕਰ, ਫਿਰ ਤੇਰੇ ਆਤਮਾ ਉੱਤੇ ਵੀ ਰੰਗ ਚੜ ਜਾਏਗਾ ਤੇ ਤਨ ਉੱਤੇ ਵੀ ਚੜ ਜਾਏਗਾ, ਮਨ ਉੱਤੇ ਵੀ। ਜਿਨ੍ਹਾਂ ਦੇ ਆਤਮ ਰੰਗ ਚੜਿਆ ਹੋਇਆ ਸੀ ਉਹਨਾਂ ਨੇ ਸ਼ਹੀਦੀਆਂ ਦਿੱਤੀਆਂ, ਕੁਰਬਾਨੀਆਂ ਦਿੱਤੀਆਂ, ਅਡੋਲ ਰਹੇ, ਡੋਲੇ ਨਹੀਂ ਜ਼ਾਲਮਾਂ ਦੇ ਅੱਗੇ। ਇਸ ਕਰਕੇ ਭਾਈ ਅੱਜ ਆਤਮ ਰੰਗ ਵਾਲਿਆਂ ਦੀ ਯਾਦ ਵਿੱਚ ਬੈਠੇ ਹਾਂ।